ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਤੇ ਅਸੀਂ ਅੱਜ ਚੱਲੇ ਸੀਗੇ Asees ਦੀ ਮਾਸੀ ਦੇ ਘਰੇ। ਉਧਰ ਸੀਗਾ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸੀਗਾ ਤੇ ਉਧਰ ਚੱਲੇ ਸੀ। Asees ਤੇ ਮੰਮਾ ਚੱਲ ਗਏ ਤਿਆਰ ਹੋ ਕੇ ਨੀਚੇ ਤੇ ਬਸ ਹੁਣ ਮੈਂ ਵੀ ਚੱਲੀ ਆ ਤੇ ਮੈਂ ਕਿਹਾ ਜਾਂਦੇ ਜਾਂਦੇ ਥੋੜਾ ਵਲੌਗ ਸਟਾਰਟ ਕਰ ਹੀ ਲਵਾਂ। ਹਾਂਜੀ, ਤੇ ਅਸੀਂ ਹੋ ਗਏ ਰੈਡੀ ਫਟਾਫਟ, ਟਾਈਮ ਬੜੀ ਜਲਦੀ ਹੋ ਜਾਂਦਾ ਆ ਹੁਣ। ਪਹਿਲਾਂ Asees ਨੂੰ ਖਵਾਇਆ ਪਿਆਇਆ, ਜਲਦੀ ਜਲਦੀ ਨੂੰ ਤਿਆਰ ਕੀਤਾ ਤੇ ਫਿਰ ਆਪ ਹੋਈ ਤੇ ਹੁਣ ਅਸੀਂ ਚੱਲੇ ਹਾਂ। ਚਲੋ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ, ਬਾਏ। ਲਾ ਦੇ, ਲਾ ਦੇ ਚੰਗੀ ਤਰ੍ਹਾਂ। ਭਾਜੀ ਆ ਗਏ ਸਕੂਲੋਂ ਆਪਾਂ?
ਉਹਨਾਂ ਦੀ ਚਾਹ ਕੱਢਣੀ ਆ।
ਕਿੰਨਿਆਂ ਕੁ ਚ ਪਾਉਣੀ ਆ?
ਦੋਵਾਂ ਤਿੰਨਾਂ ਚ ਪਾ ਲਓ।
ਉੱਧਰ ਸੁਣ ਲਓ, ਆਂਦੀ ਮੈਨੂੰ ਭੁਜੀਆ ਪਾ ਦੋ, ਭੁਜੀਆ। ਕੀ ਖਾਣਾ ਪੁੱਤ? ਭੁਜੀਆ ਖਾਣਾ, ਭੁਜੀਆ ਲਿਆ ਪਾ ਦਈਏ ਭੁਜੀਆ। ਕਹਿੰਦੀ ਭੁਜੀਆ ਪਾ ਦੋ, ਕਿੱਡੀ ਖੁਸ਼ ਹੋਣ ਡਈ।
ਵਾਹ।
ਇਹ ਸੂਟ ਹੀ ਬੜਾ ਸੋਹਣਾ ਪਾਇਆ ਕਿਤੇ, ਇਹਨੇ ਸੂਟ ਹੀ ਬੜੇ ਸੋਹਣੇ ਪਾਏ ਆ।
ਪਾ ਕੇ ਲਿਆਓ ਇੱਕ
ਉਹ ਤੇ ਆ। ਚਲੋ ਲਿਆ।
ਕੀ ਕਹਿੰਦੇ?
ਪਤਾ ਨਹੀਂ, ਕਹਿੰਦੇ ਹੋਰ ਪਾ ਕੇ ਰੱਖੋ ਮਾੜਾ ਜਿਹਾ ਉਹਨੇ।
ਕਿੰਨੀਆਂ ਚ?
ਪਾਪਾ ਆ ਗਏ, Asees ਨੂੰ ਛੱਡ ਆਏ ਮੈਨੂੰ ਲੱਗਦਾ। Asees ਨਹੀਂ ਟਿਕਦੀ ਸਾਡੀ ਇੱਥੇ। ਹਾਂ, ਉਹ ਆਪਣੇ ਪਾਪਾ ਕੋਲ ਬਹਿ ਗਈ ਨੀ। ਓਏ ਇਹ ਨੂਰ, ਨੂਰ ਸਾਡੀ ਨੇ ਤੇ ਸੂਟ ਹੀ ਬੜਾ ਸੋਹਣਾ ਪਾਇਆ ਜੇ। ਹਾਏ, ਕਿੰਨੀ ਖੁਸ਼ ਹੋਣ ਡਈ।
ਲਾਉਂਦੀ ਨਹੀਂ, ਇੱਕ ਵਾਰੀ ਸੂਟ ਪਾ ਲਏ ਉਹਨੇ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਜੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇਰੀ ਦੁਕਾਨ ਬਹੁਤ ਬਹੁਤ ਚੱਲੇ।
ਸੂਟ ਮੰਗਣ ਡਈ। ਗੋਪੀ, ਗੋਪੀ ਕਿੱਥੇ ਗਈ? ਮੈਂ ਗੋਪੀ ਦਸਵੰਧ ਮੰਗਣ ਦੀਆਂ ਹੀ ਟਾਈਮ ਨਾਲ ਹੀ, ਟਾਈਮ ਨਾਲ ਹੀ। ਆਹੋ, ਟਾਈਮ ਨਾਲ ਹੀ ਦਸਵੰਧ ਕਹਿੰਦੀਆਂ ਕੱਢ ਲਾ।
ਨਹੀਂ, ਹੁਣ ਨਵੇਂ ਸਿਰੇ ਵਾਲਿਆਂ ਦੀ ਨਵੇਂ ਸਿਰੇ ਬੋਣੀ ਕਰਨੀ ਹੈ। ਅੱਛਾ, ਫਿਰ ਆਹੋ ਤੇ ਨਵੇਂ ਸਿਰੇ ਲੈਂਦੇ ਫਿਰ ਉਹਦੇ ਪਸੰਦ ਕੱਢ ਕੇ
ਆਵੇ ਆਂਟੀ ਕਿਤੇ ਲਾਗੇ ਸੁਲਾਹ ਵੀ ਨਹੀਂ ਮਾਰੀ ਕਿ ਮਾਰ ਲਾਂ ਕਿਤੇ, ਆਪੇ ਹੀ ਖਾਈ ਜਾਂਦੇ ਹਨਾ।
ਉਹ ਫਿਰ ਨਾ
ਨਹੀਂ, ਕੱਲਾ ਲੂਣ ਜੇ ਵਾਲਾ ਨਹੀਂ, ਕੱਲਾ ਲੂਣ।
ਸਹਿਜ ਪਾਠ ਰੱਖਣਾ ਕੋਟੀ।
ਅਸੀਂ ਪੀ ਲਈ ਚਾਹ, ਪੀ ਲਈ।
ਬਾਬਾ ਜੀ ਤਿਆਰੀ ਕਰੀ ਜਾਂਦਾ। ਰੱਖਣਾ ਨਹੀਂ।
ਦਿਓ ਥੋੜਾ ਜਿਹਾ।
ਮੈਨੂੰ ਤਾਂ ਲੱਗਦਾ ਰੱਖਣ ਗਿਆ ਨਹੀਂ।
ਸੂਟ ਫੜ ਲਓ, ਵੇਖਿਓ ਬਾਅਦ ਚ ਮੁੱਕਰ ਨਾ ਜਾਵੇ, ਫੜ ਲਓ। ਹਾਂ ਬਸ ਤੁਸੀਂ ਕਰ ਲਿਆ ਨਾ ਪਸੰਦ। ਚੱਲ ਦੀਦੀ ਫੜ, ਕਿਹੜਾ ਫੜਨਾ ਈ ਛੇਤੀ।
ਦੀਦੀਆਂ ਨੂੰ ਥੋੜੇ ਦੇਣੇ ਆ।
ਅੱਛਾ, ਸਾਨੂੰ ਨੀ ਦੇਣੇ?
ਚਾਚੀਆਂ ਨੂੰ ਦੇਣੇ ਕੱਲੀਆਂ ਨੂੰ।
ਅੱਛਾ, ਇਹਨਾਂ ਨੂੰ ਕੱਲੀਆਂ ਨੂੰ। ਹਾਏ, ਸਾਨੂੰ ਨੀ। ਨਾ ਨਾ, ਅਸੀਂ ਤਾਂ ਉਦੋਂ ਕੋ ਕਹਿ ਕੇ ਝੁੰਗਾ ਲੈ ਲੈਣਾ, ਉਦੋਂ ਲੈ ਹੀ ਆਉਂਦਾ ਸੀ।
ਇਹ ਇਹਨਾਂ ਨੇ ਤੇ ਅਗਲਿਆਂ ਨੂੰ।
ਇੱਥੇ ਖੁਸ਼ ਆ ਆਪਾਂ ਹੈ। ਓਏ ਸੀਸ,
ਹੈਂ?
ਸੀਸ।
ਫਿਰ ਯਾਰ 500 ਬੋਰੀ ਭਰ ਲੈਂਦੇ ਬੜਾ ਲਾਲਾ
ਉੱਥੇ 5 ਮਿੰਟ ਨਹੀਂ ਕਿਤੇ ਟਿਕੀ, ਰੋਈ ਜਾਵੇ ਰੋਈ ਜਾਵੇ ਬਸ। ਇਹਨੂੰ ਘਰੇ ਹੀ ਚੰਗਾ ਲੱਗਦਾ। ਕਿੱਡੇ ਖੁਸ਼ ਹੁੰਦੇ ਹੁੰਦੇ ਹੀ ਵੇ ਹੈ ਹੈ।
ਸਾਡੀ ਖਿਲਾ ਦੋ, ਖਿਲਾ ਦੋ, ਖਿਲਾ ਦੋ, ਖਿਲਾ ਦੋ। ਇਹ ਬਾਹਰ ਚਲ ਗਿਆ, ਮੈਂ ਥੋੜਾ ਸੋਰੀ।
ਇਹਨੂੰ ਤੁਸੀਂ ਨਾਲ ਹੀ ਲੈ ਆਇਓ।
ਤੇ ਛੱਡ ਹੀ ਇੱਥੇ ਜਾਂਦੇ ਆ।
ਨਹੀਂ ਯਾਰ, ਉਹ ਮੈਨੂੰ ਕਹਿੰਦੀ ਆ ਮੈਂ ਜਾਣਾ ਆ ਨਾਲ, ਆਈ ਉਹ ਆਪ, ਮੈਂ ਤਾਂ ਲੈ ਕੇ ਆਈ।
ਅੱਛਾ ਅੱਛਾ, ਠੀਕ ਹੈ।
ਕੋਈ ਨਹੀਂ, ਤੁਸੀਂ ਆ ਹੀ ਜਾਣਾ ਆ, ਨਾਲ ਲੈ ਆਇਓ।
ਹਾਂ, ਉੱਥੇ ਤੁਸੀਂ ਸ਼ਾਪਿੰਗ ਕਰਨੀ ਹੈ, ਫਿਰ ਤੁਹਾਡਾ ਔਖਾ ਹੋ ਜਾਣਾ ਇਹਨਾਂ।
ਨਹੀਂ, ਇਹਨੂੰ ਨਹੀਂ ਮੈਂ ਨਾਲ ਖੜਨਾ, ਇਹ ਤੁਹਾਡੇ ਨਾਲ ਹੀ ਆ ਜਾਊਗੀ। ਸੀਸ, ਕਿੱਥੇ ਚੱਲੇ ਆਪਾਂ?
ਠੀਕ ਹੈ।
ਸ਼ੋਪਿੰਗ ਕਰਨ ਚੱਲੇ ਆ। ਕਿ ਇੱਕ ਦਿਨ ਸ਼ੋਪਿੰਗ ਕਰਨ ਗਏ ਹਾਂ ਤੇ ਆ ਕੇ ਮੰਮਾ ਬਿਮਾਰ ਹੋ ਗਏ ਤੇ ਹੁਣ ਅੱਜ ਠੀਕ ਹੋਏ ਤੇ ਚੱਲੇ ਆ।
ਦੁਬਾਰਾ ਚੱਲੇ ਆ।
ਹੁਣ ਬਾਬਾ ਜੀ ਸੌਖੀ ਰੱਖਿਓ।
ਗੱਡੀ ਬੜੀ ਗੰਦੀ ਯਾਰ, ਮੈਂ ਧੋ ਕੇ ਮੇਰਾ ਦਾ ਤੇ ਫੇਰ ਘੱਟਾ ਸੀਮਟ ਦਾ ਆਪਣੇ ਹੈ ਹੀ ਬਹੁਤ ਜ਼ਿਆਦਾ ਯਾਰ।
ਬਹੁਤ ਘਟਾ ਪਿਆ। ਤੇ ਕਵਰ ਵੀ ਨਹੀਂ ਨਾ ਪਾਉਂਦੇ ਗੱਡੀ ਨੂੰ ਆ ਕੇ, ਕਵਰ ਹੈਗਾ ਵੀ ਆ ਤੇ ਉਹ ਵੀ ਆਂਦੇ ਜੇ ਸਕ੍ਰੈਚ ਪੈ ਜਾਂਦੇ ਆ, ਹੋ ਜਾਂਦਾ। ਆਹ ਕੀ ਪਿਆ ਜੇ ਪਿੱਛੇ?
ਕੀ?
ਆਹ ਸਮਾਨ ਜਿਹਾ ਕਾਹਦਾ ਪਿਆ? ਲੋਕ ਤਾਂ ਖੋਲ ਦੋ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ। ਅਸੀਸ।
ਕਿਆ ਸ਼ਹਿਰ ਚੱਲੇ ਆ ਸ਼ੋਪਿੰਗ ਕਰਨ ਤੇ ਅਜੇ ਹਾਲ ਸਹੀ ਨਾ ਹੋਣਗੇ।
ਡੈਡੀ ਪਤਾ ਕੀ ਕਹਿੰਦਾ?
ਕੀ ਆਂਦੇ?
ਚਲੇ ਜਾਂਦਾ ਦੁਪਹਿਰੇ ਆਂਦਾ, ਤੁਹਾਨੂੰ ਬਹਿਣਾ ਨਹੀਂ ਆਉਂਦਾ।
ਤੁਸੀਂ ਕਹਿਣਾ ਕਿ ਅਸੀਂ ਬਿਜੀ ਬਹੁਤ ਆ, ਬੁੱਕ ਬਹੁਤ ਆ।
ਨਹੀਂ ਤੇ ਕੀ ਨਾਂ ਲੈਂਦੇ ਆ, ਲੈ ਤੇ ਚੱਲੇ ਜੇ ਇਹਨੂੰ ਤੇ ਅੱਜ ਨਾ ਕਰਕੇ ਲਿਆਓ ਬਿਮਾਰ, ਅੱਗੇ ਉਦਣ ਗਈ ਬਿਮਾਰ ਹੋ ਗਈ ਹੈ।
ਤਿਆਰੀ ਹੋਣ ਦੀ ਅੱਜ ਨਹੀਂ ਕੋ ਖਵਾਉਣਾ ਇਹਨੂੰ।
ਆ।
ਆਹੋ ਸਹੀ ਗੱਲ ਹੈ। ਨਹੀਂ, ਮੈਂ ਰੋਟੀ ਖਾ ਕੇ ਆਈ ਹੁਣ ਘਰੋਂ।
ਹਾਂ, ਮੈਂ ਵੀ ਖਾਣੀ।
ਬੈਂਕ ਗਈ।
ਹੋਰ ਮੈਨੂੰ ਪੈਸੇ ਪੈਸਿਆਂ ਦਾ ਭਰ ਕੇ ਖੜਨਾ ਅਜੇ।
ਸਾਰੀ ਸ਼ਾਪਿੰਗ ਅੱਜ ਸਾਡੀ ਚਾਚੀ ਨੇ ਕਰਾਉਣੀ। ਅੱਜ ਚਾਚੀ ਨੇ ਸ਼ਾਪਿੰਗ ਕਰਾਉਣੀ ਸਾਰੀ।
ਆ ਚਾਚੀ ਨੇ ਸ਼ਾਪਿੰਗ ਕਰਾਉਣੀ ਹੈ ਨਾ।
ਚਲੋ ਜੀ।
ਆ ਚਲੋ।
ਇਹ ਕਹ ਜਦ ਨਵਾਂ ਜਿਆਦੀਆਂ ਭੁੱਤਰ ਗਿਆ ਮੈਂ ਛੱਡ ਵੀ ਆਉਣਾ।
ਉਹ ਇਹ ਨਹੀਂ ਪਤਾ ਕਿਹੜੇ ਵੇਲੇ ਮੇਰੇ ਕੋਲ ਛੱਡ ਦਿਆਂ ਮੈਂ।
ਫੇਰ ਨਾ ਗਿਓ।
ਅਜੇ ਤਾਂ ਅਸੀਂ ਦਾਗ ਦਾ ਟੀਕਾ ਲਵਾਉਣਾ, ਫੇਰ ਸ਼ਹਿਰ ਜਾਣਾ ਆ।
ਆਹ ਇਹ ਪਹਿਲਾਂ
ਇਹਨੂੰ ਕੀ ਹੋਇਆ?
ਇਹਨੂੰ ਨਹੀਂ ਆਏ ਆਂਟੀ, ਓਦਾਂ ਨਹੀਂ ਕਰਦੀ, ਅੱਜ
ਇਹਨਾਂ ਨੀ, ਇਹਨੂੰ ਨਹੀਂ ਆਇਆ।
ਆਹੋ, ਇਹਨੂੰ ਹੋਇਆ।
ਮਗਰ ਪੈ ਗਈ, ਕਹਿੰਦੀ ਨਾਲ ਹੀ ਜਾਣਾ। ਓਦਾਂ ਇਹਦੀ ਨਹੀਂ ਏਦਾਂ ਤੇ ਮੰਮੀ ਕਹਿੰਦੇ ਚੱਲ ਨਾਲ ਹੀ ਕਲਾ ਦੀ ਪਾਲਦੇ ਨਾ। ਸਿਆਲ 'ਚ ਵਧੀਆ ਵੀ ਨਹੀਂ ਲੱਗਣੀ ਵਾਈਟ ਹਨਾ, ਗਰਮੀ 'ਚ ਸੋਹਣਾ ਲੱਗਦਾ ਆ।
ਵਾਈਟ ਨਹੀਂ ਚੰਗੀ, ਮੈਨੂੰ ਤਾਂ ਬਿਲਕੁਲ ਨਹੀਂ ਚੰਗੀ ਲੱਗਦੀ, ਮੋਟਾ ਨਾ ਕੱਪੜਾ।
ਵੇਖਿਓ ਜਾਂ ਨਹੀਂ ਤੇ ਮੈਂ ਵੀ ਆਉਂਦੀ ਜਾਂਦੀ ਵੇਖੂੰਗੀ।
ਪਰ ਉਹ ਕੀ ਪਤਾ, ਮੈਨੂੰ ਨਹੀਂ ਲੱਗਦਾ ਪਤਾ ਮਿਲਦਾ ਮਿਲਦਾ
ਕਿੱਥੇ ਚੱਲਿਆ ਸ਼ੀਸ਼?
ਹੈਂ,
ਛੈ ਚੱਲਿਆ ਛੈ।
ਰਲਦਾ ਰਲਦਾ ਮਿਲਦਾ ਹੋਰ ਨਹੀਂ ਕਿਤੋਂ।
ਜੋਸ਼ੀ ਕੋ ਭਾਵੇਂ ਮਿਲ ਜਾਵੇ। ਨਹੀਂ, ਆਪਾਂ ਮੈਂ ਕਿਹਾ ਚੱਲ ਆਉਂਦੇ ਜਾਂਦੇ ਨੇ ਟਰਾਈ ਮਾਰ ਕੇ।
ਹਾਂ, ਪਰ ਮੈਨੂੰ ਲੱਗਦਾ ਨਹੀਂ ਆ ਅਜੇ ਆਇਆ ਨਹੀਂ ਹੋਣਾ ਸਿਆਲ ਵਾਲਾ।
ਅਜੇ ਸਿਆਲ ਵਾਲਾ ਕੱਪੜਾ ਆਇਆ ਹੀ ਨਹੀਂ, ਆਇਆ ਹੀ
ਮੈਂ ਵੀ ਤੁਹਾਨੂੰ ਇਹੋ ਕਹਿਣ ਲੱਗੀ ਜੇ ਸਿਆਲ ਵਾਲਾ ਸਟੱਫ ਨਹੀਂ ਆਇਆ ਹੋਣਾ। ਓਏ ਮੁੱਤਿਆ
ਨਾ। ਚੱਲ ਕੋਈ ਡਰਦੀ ਇਹਨੇ ਕਿਹੜਾ
ਗੋਪੀ ਕੋ ਆ ਗਿਆ ਹੋਣਾ ਸਿਆਲ ਵਾਲਾ।
ਸ਼ੁਕਰ ਆ ਗਿਆ।
ਆਹ ਤੇ ਗੋਪੀ ਕੋ ਸਿਆਲ ਨਾ, ਗੋਪੀ ਕੋ ਦੂਜਾ ਆ ਕਟਾਈ।
ਉਹਨੇ ਤੋੜਤਾ ਇੱਕ ਵਾਰੀ
ਅੱਗੇ ਨਹੀਂ ਫੋਨ ਆਇਆ ਪ੍ਰੀਤੀ ਉਹਨਾਂ ਦਾ?
ਨਾ ਗੱਲ ਨਹੀਂ ਹੋਈ, ਮੈਂ ਠੀਕ ਨਹੀਂ, ਗੱਲ ਹੀ ਨਹੀਂ ਕੀਤੀ ਨਾ।
ਸੋਨੂ ਉੱਤੇ ਬਹਿ ਗਿਆ ਤੇ ਇੱਕ ਸੋਨੂ ਬਹਿ ਗਿਆ ਉੱਤੇ ਤੇ ਉਹ ਤੋੜਤਾ ਤੇ
ਮੈਂ ਕਿਹਾ ਮੈਂ ਮੰਮੀ ਨੂੰ ਕਿਹਾ ਲਾਲ ਚੁੰਨੀ ਦੇ ਕੇ ਖੜਨਾ, ਤੇ ਮੰਮੀ ਮੈਨੂੰ ਕਹਿੰਦੇ ਲਾਲ ਚੁੰਨੀ ਗਲੀ ਨਾਲ ਕੀ ਗੱਲ ਬਣਨੀ ਆ, ਸਾਰਾ ਸੂਟ ਲੈ ਕੇ ਦੇ ਲਾਲ ਫੇਰ ਆ, ਫੇਰ ਤੇ ਮੈਂ ਪੂਰੀ ਮਾਤਾ ਰਾਣੀ ਤੇ ਸੋਹਣੀ ਲੱਗੂ।
ਫੋਨ ਆਇਆ ਨਹੀਂ ਉਦੋਂ ਲਾਇਆ ਸੀ ਵਾਵਾ ਤੈਨੂੰ ਨਹੀਂ ਲੱਭੀਆਂ।
ਨਹੀਂ, ਤੇਰੀ ਫੁਲਕਾਰੀ ਲੱਭ ਗਈ? ਕਿੱਥੇ ਕਮਾ ਲਈ ਮੇਰੀ ਫੁਲਕਾਰੀ ਤਾਂ ਵੀ ਮੈਂ ਕਿਹਾ ਮੈਂ ਧੋ ਧਾ ਕੇ ਰੱਖਦੀ ਆ ਵਧੀਆ।
ਆਹ ਕਿੱਥੇ ਗਵਾਚ ਗਿਆ? ਸਾਹਿਬ ਦਾ ਵਿਆਹ ਤੇ ਤੁਸੀਂ ਲਈਆਂ ਤੇ ਹੈਗੀਆਂ ਸੀ ਦੀਦੀ।
ਲਈਆਂ ਘਰੇ ਹੀ ਉਹ ਆਪਾਂ ਆਂਟੀ ਬਾਅਦ ਚ ਕਿਹਦਾ ਵਿਆਹ ਸੀ ਆਪਣੇ ਇੱਥੇ ਪਿੰਡ ਆਪਾਂ ਹੈਪੀ
ਉਹਦਾ ਹੈਪੀ ਦਾ ਨਹੀਂ, ਹੈਪੀ ਘਰ ਲੈ ਕੇ ਗਏ ਤੁਸੀਂ।
ਹੈਪੀ ਦੇ ਵਿਆਹ 'ਚ ਆਪਾਂ ਜਾਗੋ ਤੇ ਗਏ ਸੀ,
ਹਰਮਨ ਦਾ ਵੀ ਬਾਅਦ ਚ ਨਹੀਂ।
ਲਈ, ਹਾਂ ਲਈ। ਹਰਮਨ ਦਾ ਵੀ ਬਾਅਦ ਚ ਹੀ, ਹਰਮਨ ਦਾ
ਉਦੋਂ ਲੈ ਕੇ ਗਏ ਸੀ।
ਹਾਂ, ਹਰਮਨ ਦਾ ਵੀ ਬਾਅਦ ਚ, ਹਰਮਨ ਦੇ ਵਿਆਹ ਤੇ ਵੀ ਆਪਾਂ ਲੈ ਕੇ ਗਏ, ਪਤਾ ਨਹੀਂ ਕਿੱਥੇ ਰੱਖ ਲਈਆਂ।
ਹਾਂ।
ਸੋਨਾ ਚਾਹੀਓ ਤੁਸੀਂ, ਨੀਨੀ ਨਾ ਕਰ ਲਿਓ।
ਉਹਨਾਂ ਦਾ ਤਾਂ ਠੀਕ
ਮੈਂ ਤੇ ਇੱਥੋਂ ਖੜੇ ਅੱਗੇ ਬੜੇ
ਮੈਂ ਉਹ ਬੜਾ ਸੋਹਣਾ ਖਾਦਾ ਤੇ ਖੜਿਆ ਸੀ ਇਹ ਛੋਟੇ ਆ।
ਯਾਰ। ਆਹ ਅੱਜ ਕੱਲ ਬੜੇ ਚੱਲਣ ਡੇ ਨਾ, ਆਹ ਬੜੇ ਚੱਲਣ ਡੇ ਫਲਾਵਰਸ ਵਾਲੇ।
ਨਿੱਕੀ ਜਿਹੀ ਹੋਈ ਤੇ ਕਿੱਥੇ ਲਾਉਣਾ ਲਾਉਣਾ ਤਾਂ ਗਿੱਲਾ ਕਰ
ਕਿੰਨਾ ਸਮਾਨ ਹੈ।
ਵੱਡਾ ਲਾ ਆ ਵੇਖ ਸਾਈਜ਼। ਸਲਵਾਰ ਦੀ ਵੇਖਣੀ ਵਾਲੀ।
ਹਾਂ, ਦੇ ਤੇ 5 ਰੁਪਏ, ਫਿਰ ਉਹ ਪੈਸਿਆਂ ਤੋਂ ਬਿਨਾਂ ਦਿੰਦੇ ਦੁਕਾਨ ਵਾਲੇ ਬਾਹਰ।
ਆਂਟੀ।
ਉਹ ਕਹਿੰਦੇ ਗਲਾਸ ਆਉਂਦੀ ਦੁਕਾਨ ਤੇ ਜਾਣਾ ਤੇ ਚੱਲ ਗਏ। ਮੈਂ ਕਿਹਾ ਚਲੋ। ਅਸੀਂ ਸੂਟਾਂ ਦੀਆਂ ਲਾਈਨਿੰਗਾਂ ਵੀ ਲੈ ਲਈਆਂ, ਲੈਸਾਂ ਵੀ ਲੈ ਲਈਆਂ ਤੇ ਰੀਲਾਂ ਵੀ ਲੈ ਲਈਆਂ।
ਹਾਂ।
ਤੇ ਹੋਰ ਕੀ ਲੈਣਾ ਹੁਣ ਅਸੀਂ? ਹੋਰ ਅਸੀਂ ਕੀ ਲਿਆਏ? ਹੋਰ ਕਿੱਥੇ ਗਏ ਆਪਾਂ? ਅਜੇ ਤਾਂ ਇੰਨਾ ਕੀ ਕੀਤਾ, ਹੁਣ ਅਸੀਂ ਲੈਣੇ ਸੂਟ, ਹੁਣ ਅਸੀਂ ਚੱਲੇ ਸੂਟ ਲੈਣ। ਆ ਗਏ ਹੁਣ ਵੇਖ ਕੇ ਤੁਹਾਡੇ ਹਿਸਾਬ ਨਾਲ।
ਐਡੀ ਛੇਤੀ ਆਂਟੀ
ਇੰਨੀ ਛੇਤੀ ਆਉਣ ਵਾਲੇ ਤੇ ਹੈਗੇ ਆ। ਚਲ ਅੰਦਰ ਜਾ ਕੇ ਵੇਖ ਲਈਏ ਜਾਂ ਇੱਕ ਜਾਣਾ। ਹਾਂਜੀ, ਤੇ ਅਸੀਂ ਆ ਗਏ ਮਾਲ। ਇੱਥੋਂ ਅਸੀਂ ਲੈਣੇ ਹੈਗੇ ਸੂਟ ਸਾਰਿਆਂ ਨੇ। ਆਓ ਵੇਖੋ।
ਇਧਰ ਲੱਗੀ ਭੁੱਖ, ਇੱਧਰ ਤੁਹਾਨੂੰ ਲੱਗੀ ਭੁੱਖ?
ਭੁੱਖ ਲੱਗੀ ਮੈਂ ਟਿੱਕੀਆਂ
ਸੂਟ ਵੇਖ ਕੇ ਤਾਂ ਭੁੱਖ ਵਹਿ ਹਟ ਜਾਣੀ ਚਾਹੀਦੀ ਹੈ। ਨਹੀਂ ਨਹੀਂ, ਭੁੱਖ ਭੁੱਖ ਹੀ ਹੁੰਦੀ ਆ।
ਟਿੱਕੀਆਂ ਵੇਖ ਕੇ।
ਹਾਂ, ਟਿੱਕੀਆਂ ਵੇਖ ਕੇ ਲੱਗ ਗਈ ਆ।
ਟਿੱਕੀਆਂ ਸਮੈਲ ਆ ਗਈ।
ਨਹੀਂ, ਉਹ ਤਾਂ ਮੈਨੂੰ ਵੀ ਸੀਗਾ। ਉਹ ਤਾਂ ਮੈਂ ਵੀ ਸੀ, ਮੈਨੂੰ ਵੀ ਸੀਗਾ, ਟਿੱਕੀਆਂ ਖਾ ਲਈਆਂ ਤੁਸੀਂ।
ਚਲੋ ਕਰਾਓ ਸੂਟ ਤੇ ਚੱਲੀਏ।
ਇਹ ਸੰਗਣੇ ਜਿਹੜਾ
ਹਾਂਜੀ ਜੀ, ਅਸੀਂ ਕਰ ਲਈ ਸ਼ੋਪਿੰਗ।
ਹਾਂ, ਹੈ ਕਢਾਈ ਇਹੋ ਹੀ ਸੇਮ ਆ ਤੇ ਪ੍ਰਾਈਸ।
ਬਹੁਤ ਟਾਈਮ ਲੱਗ ਗਿਆ, ਸਾਨੂੰ ਲੱਗੀ ਬਹੁਤ ਭੁੱਖ ਤੇ ਹੁਣ ਅਸੀਂ ਚੱਲੇ ਘਰੇ। ਤੇ ਇੱਕ ਹੋਰ ਕੰਮ ਕਰਨਾ ਸੀ ਬਟ ਉਹ ਹੋਣਾ ਨਹੀਂ ਹੁਣ, ਹੁਣ ਫੇਰ ਆਵਾਂਗੇ ਕਿਸੇ ਦਿਨ। ਹੁਣ ਬਸ ਹੋ ਗਿਆ ਇੰਨਾ ਕੀ ਕੰਮ, ਹੁਣ ਚੱਲਦੇ ਆ ਘਰ ਨੂੰ। ਕਿੰਨਾ ਰਸ਼ ਜੇ ਇੱਥੇ। ਲੈ ਲੈ, ਇੱਧਰ ਕਰ ਗੱਲ ਵੇ। ਐ ਐ ਮੁੰਡਿਆ ਘੁੰਮੀ ਘੁੰਮੀ ਕਰਕੇ ਹੁਣ ਡਿੱਗ ਨਾ ਜਾਇਓ। ਸੋਹਣਿਓ, ਕਿਤੇ ਗਿੱਗੀਆਂ ਗਿੱਗੀਆਂ ਨਾ ਕਰ ਲਿਓ, ਕਿਤੇ ਗਿੱਗੀਆਂ ਨਾ ਕਰ ਲਿਓ।
ਹਾਂਜੀ ਸ਼ਾਹ ਜੀ, ਕੀ ਹਾਲ ਚਾਲ?
ਹਾਲ ਚਾਲ ਅੱਸੇ ਲੱਗ ਰਹੇ ਨੇ ਅੱਜ।
ਠੀਕ ਠਾਕ ਜੀ? ਅੱਛੇ, ਅੱਜ ਕੀ ਬਣਾ ਛੱਡਿਆ ਜੀ ਅੱਜ?
ਹਾਂਜੀ, ਅੱਜ ਅਸੀਂ ਬਣਾ ਲਈ ਆ ਗੋਭੀ।
ਵਾਹ ਜੀ ਵਾਹ, ਗੋਭੀ ਬਣ ਗਈ ਅੱਜ। ਹੈਂ, ਸੇਵੀਆਂ ਨਹੀਂ ਬਣਾਈਆਂ ਨਾਲ?
ਯੈਸ। ਨਹੀਂ, ਅੱਜ ਉਹ ਬਣਾਈ ਹੈ, ਸੂਜੀ ਦੀ ਖੀਰ ਬਣਾਈ ਹੈ। ਸੂਜੀ ਦੀ ਖੀਰ ਆ ਵੇਖੋ, ਸੂਜੀ ਕੀ ਖੀਰ ਬਣਾਈ ਹੈ।
ਓਕੇ ਓਕੇ।
ਤੇ ਇੱਧਰ ਦੇਖੋ ਨਾ ਪਾਪਾ ਜੀ, ਪਾਪਾ ਜੀ ਇੱਧਰ ਵੀ ਦੇਖ ਲਓ ਨਾ।
ਉਹ ਪਾਪਾ ਜੀ ਕਹਿ ਰਹੇ ਆ ਕਿ ਮੰਮਾ ਦੇ ਲਾਗੇ ਖਲੋ।
ਆ ਵੇਖ ਲੋ ਤੇ ਗਏ ਆ।
ਹਾਂਜੀ, ਖਲੋ ਗਏ। ਆ ਲਓ, ਆ ਲਓ, ਆ ਲਓ, ਆ ਲਓ।
ਲੈ ਚਲੋ, ਹੋਰ
ਦਾਦੀ ਵੇਖ ਲਓ ਕੀ ਕਰਦੇ ਗੁੜੀਆ।
ਹੁਣ ਖਲੋ ਗਏ, ਹੁਣ ਕੀ ਕਰੀਏ?
ਆਹੋ, ਤੇ ਮੈਂ ਆਖਿਆ ਮੈਂ ਕਿਹਾ
ਖਲੋ ਗਏ ਆ ਜੀ ਅਸੀਂ। ਹਾਂਜੀ, ਅਸੀਂ ਖਲੋ ਗਏ ਆ।
ਉਧਰ ਖੁਸ਼ੀ ਵਿਖਾਓ।
ਇਹ ਗੋਪੀ ਦਾ ਬਦਾਨਾ ਖਾ ਕੇ ਤੇ ਅੱਜ ਸ਼ਹਿਰ ਚਲ ਗਈ ਉਹ।
ਇਧਰ ਦੇਖੋ, ਸਾਨੂੰ ਦੋਵਾਂ ਨੂੰ ਇਕੱਠਿਆਂ ਖਿਲਾਰ ਕੇ ਤੇ ਵੇਖੋ।
ਏਦਾਂ ਬੜਾ ਖੁਸ਼ ਹੁੰਦੀ ਕਿ ਮੰਮੀ ਤੁਸੀਂ ਇਕੱਠੇ ਹੋ ਜਾਓ ਮੈਂ ਖੇਡਣਾ।
ਬਸ ਇਹ ਜਦੋਂ ਉੱਤੇ ਆ ਗਿਆ ਨਾ, ਮੈਂ ਇਹ ਵੇਲੇ ਨੇ ਕਹਿਣਾ ਮੰਮਾ ਪਾਪਾ ਇਕੱਠੇ ਖਲੋ ਜਾਓ।
ਉਧਰ ਸੁਣਦੇ ਜੇ ਮੰਮੀ ਦੀ ਗੱਲ?
ਕੀ ਕਹਿੰਦੇ ਆ?
ਮੈਂ ਆਖਿਆ ਵੀ ਗੋਪੀ ਦਾ ਬਦਾਨਾ ਖਾ ਕੇ ਤੇ ਸ਼ਹਿਰ ਹੋ ਆਈਆਂ ਹੀ ਵੇਖ ਲਾ ਇਹ।
ਕਹਿੰਦੇ ਕਿ
ਉਹ ਬਦਾਨੇ ਤਾਕਤ ਹੀ ਜ਼ਿਆਦੀ ਆ ਤੇ ਉੱਤੋਂ ਟੀਕਾ ਦਵਾ ਤਾਕਤ ਦਾ ਲਵਾਇਆ, ਉਹਦੇ ਫਰਕ ਕਿਉਂ ਨਾ ਹੋਵੇ ਭਾਊ।
ਗੋਪੀ ਦੇ ਬਦਾਨੇ ਨਾਲ ਕਾਇਮ ਹੋ ਗਈ।
ਆਹੋ।
ਦਾਦੇ ਦੀ
ਪਰ ਅੱਜ ਤੁਸੀਂ ਕਿਹਾ ਸੀ ਮੈਨੂੰ ਕਿ ਕਿਸੇ ਪਾਸੇ ਜਾ ਫੇਰ ਹੀ ਠੀਕ ਹੋਵੇਂਗੀ, ਘਰੇ ਬੈਠੀ ਰਹੇਂਗੀ।
ਪਰ ਨਹੀਂ, ਇਹ ਉਹ ਗੱਲ ਹੋਈ ਜਿਹੜੀ ਆਪਾਂ ਇਹ ਉਹ ਗੱਲ ਹੋਈ ਜਿਹੜੀ ਆਪਾਂ ਸਕਿੱਟ ਨਹੀਂ ਬਣਾਈ।
ਮੈਂ ਤੇ ਇਹ ਆਖਿਆ ਸੀ ਵੀ ਚਲੋ ਫਰੈਸ਼ ਹੋ ਕੇ ਥੋੜੇ ਬਹੁਤੇ ਬਾਹਰ ਜਾ ਕੇ, ਵੀ ਘਰੇ ਜ਼ਿਆਦਾ ਵੀ ਬਾਅਦ ਚ।
ਨਾ ਨਾ ਨਾ, ਇਹ ਉਹ ਗੱਲ ਹੋਈ ਜਿਹੜੀ ਆਪਾਂ ਸਕਿੱਟ ਬਣਾਈ ਸੀ ਇੱਕ ਵਾਰੀ ਵੀ ਕੀ ਆਂਦੇ ਸੀ ਅਲਟਰਾਸਾਊਂਡ ਤੇ ਕਹਿੰਦੀ ਨਹੀਂ, ਮੈਨੂੰ ਸੂਟ ਹੀ ਇੱਕ ਲੈ ਦੇ।
ਹਾਂ, ਆਹਾ, ਅਲਟਰਾਸਾਊਂਡ ਤੇ 5000 ਖਰਚਣਾ, ਸੂਟ ਲੈ ਦੇ।
ਉਹ ਗੱਲ ਹੋਈ। ਉਹ ਲੈ, ਉਹ ਆਂਦੀ ਦਾਦੀ ਇੱਧਰ ਵੇ, ਉਹ ਆਂਦੀ ਦਾਦੀ ਤੂੰ ਪਰੇ ਜਾ ਮੇਰੇ ਮਾਂ ਪਿਓ ਤੋਂ।
ਇਹ ਸਕੇਟ ਵਾਲੀ ਗੱਲ ਨਹੀਂ, ਇੱਕ ਦਿਨ ਫੇਰ ਹੋਈ ਸੀ ਗੱਲ ਇੱਕ ਦਿਨ। ਸੁੱਟਣਾ ਨਹੀਂ।
ਹਾਏ।
ਓਏ ਸੀਸ, ਨੋ ਨੋ ਪੁੱਤ, ਦਾਦੀ ਨੂੰ ਏਦਾਂ ਥੋੜੀ ਕਰੀਦਾ ਆ।
ਨਹੀਂ, ਮੈਂ ਆ ਮੇਰਾ ਮੁੰਡਾ ਵਾ, ਆ ਮੇਰਾ ਮੁੰਡਾ ਵਾ।
ਸਾਰੀ ਦਿਹਾੜੀ ਦਾਦੀ ਨੇ ਸਾਂਭਿਆ।
ਮੈਂ ਹੈ ਕਿੰਨੀ ਖੁਸ਼ੀ ਹੋਈ ਆ,
ਉੱਧਰ ਵੇਖੋ, ਆ ਲੋ ਵੇਖ ਲੋ ਖੁਸ਼ੀਆਂ। ਆਹ ਅਸੀਂ ਸਾਰੇ ਖਲੋ ਗਏ।
ਕਿੰਨਾ ਪਰਿਵਾਰ ਚ ਖੁਸ਼ੀਆਂ ਵੇਲਾ ਹੈ ਇਹਨੂੰ।
ਸਾਰੇ ਇਕੱਠੇ ਖਲੋਤੇ ਹੁੰਦੇ, ਬੜੀ ਖੁਸ਼ ਹੁੰਦੀ ਕਿ ਸਾਰੇ ਇਕੱਠੇ ਆ।
ਅੱਛਾ, ਹੁਣ ਇੱਥੇ ਦੇ ਕੱਪੜੇ ਕੱਢੀਏ, ਦਾਦੂ ਦੇ ਕੱਪੜੇ,
ਮੈਂ ਅੱਜ ਤੇ ਚਿਹਰੇ ਤੋਂ ਲੱਗਦਾ ਫਰਕ ਪਿਆ।
ਹਾਂਜੀ, ਹੈ ਆ ਥੋੜਾ ਫਰਕ।
ਦਾਦੂ ਲਾ ਕੇ।
ਜਦੋਂ ਅਸੀਂ ਗਏ ਨਾ ਉਦੋਂ ਥੋੜਾ ਜਿਹਾ ਹੋਇਆ ਸੀ, ਮੈਨੂੰ ਲੱਗਾ ਸੀ ਕਿ ਮੈਨੂੰ ਜਿਵੇਂ ਫੇਰ ਕੁਛ ਹੋਣ ਡਿਆ, ਪਰ ਫਿਰ ਮੈਂ ਥੋੜਾ ਜਿਹਾ ਜਦੋਂ ਅਸੀਂ ਉੱਥੋਂ ਮੈਡੀਸਿਨ ਲੈ ਲਈ, ਫਿਰ ਮੈਨੂੰ ਲੱਗਾ ਥੋੜਾ ਫਰਕ ਪੈ ਗਿਆ।
ਹਾਂ। ਹਾਂਜੀ।
ਹਾਏ ਨੀ ਪਾਪਾ ਦੁੱਧ ਪੈਂਦੇ ਆ।
ਵਧੀਆ ਹੋ ਗਿਆ।
ਫਿਰ ਅਸੀਂ ਚੱਲ ਗਏ ਤੇ ਫਿਰ ਤੁਹਾਨੂੰ ਪਤਾ ਥੋੜੇ ਜਿਹੇ ਸੂਟ ਵੇਖੇ ਤੇ ਫਿਰ ਸੂਟਾਂ ਨੇ ਮੈਨੂੰ ਠੀਕ ਕਰਤਾ।
ਚਲ ਇਹ ਵੀ ਗੱਲ ਠੀਕ, ਸੂਟ ਵੇਖ ਕੇ ਠੀਕ ਹੋ ਗਏ।
ਵੇਖ ਕੇ ਬੰਦਾ ਠੀਕ ਹੋ ਜਾਂਦਾ। ਫਿਰ ਅਸੀਂ ਸੂਟ ਵੇਖ ਕੇ ਠੀਕ ਹੋ ਗਏ ਤੇ ਸੂਟ ਅਜੇ ਸਾਡਾ ਅੱਧਾ ਕੰਮ ਹੀ ਹੋਇਆ, ਅੱਧਾ ਜੇ ਅਸੀਂ ਸਵੇਰੇ ਕਰਨਾ ਆ ਜਾਂ ਕੱਲ੍ਹ ਜਾਂ ਪਰਸੋਂ ਕਰਨਾ।
ਅੱਛਾ। ਠੀਕ ਹੈ, ਸਵੇਰੇ ਜਾਇਆ ਨਹੀਂ ਜਾਣਾ, ਸਵੇਰੇ ਤੇ ਉਧਰ ਜਾਣਾ ਆਪਾਂ।
ਹਾਂ, ਸੂਟ ਮੈਂ ਵਿਖਾਉਂਗੀ, ਪਰ ਮੈਂ ਕੰਪਲੀਟ ਉਹਨਾਂ ਨੂੰ ਕਰਾ ਕੇ, ਅਜੇ ਪੂਰਾ ਕੰਮ ਨਹੀਂ ਹੋਇਆ ਕੋਈ ਵੀ।
ਹਾਂ ਹੂੰ।
ਇੱਦਾਂ ਵਿਖਾਉਣ ਦਾ ਕੋਈ ਫਾਇਦਾ ਨਹੀਂ ਅਜੇ, ਕਿਉਂਕਿ ਉਹ ਪਲੇਨ ਸੂਟ ਆ।
ਹਾਂ।
ਜਦੋਂ ਮੈਂ ਪੂਰੇ ਰੈਡੀ ਕਰ ਲਏ, ਨਾਲ ਦੁਪੱਟੇ ਵਗੈਰਾ ਸਾਰਾ ਕੁਛ ਰੈਡੀ ਕਰ ਲਿਆ ਨਾ, ਮੈਂ ਪਾਉਣ ਤੋਂ ਪਹਿਲਾਂ ਹੀ ਵਿਖਾਉਂਗੀ ਤੁਹਾਨੂੰ ਸਾਰਾ ਕੁਛ, ਕੀ ਕੀ ਵਿਆਹ ਦੀ ਤਿਆਰੀ ਕੀਤੀ ਆ।
ਚਲੋ।
ਅਜੇ ਸਾਨੂੰ ਵਿਆਹ ਦੀ ਸ਼ੋਪਿੰਗ ਅਜੇ ਸਟਾਰਟ ਹੀ ਹੋਈ ਆ, ਸਾਰੀ ਕਰ ਲੈਣ ਦਿਓ। ਜਦੋਂ ਸਾਡੀ ਸਾਰੀ ਸ਼ੋਪਿੰਗ ਹੋ ਗਈ ਵਿਆਹ ਦੀ, ਫਿਰ ਮੈਂ ਤੁਹਾਨੂੰ ਸਾਰਾ ਕੁਝ ਵਿਖਾਉਂਗੀ, ਅਸੀਸ ਦਾ ਕੀ ਬਣਾਇਆ ਆ, ਆਪਣੇ ਕੀ ਬਣਾਇਆ, ਮੈਂ ਸਾਰਾ ਕੁਛ ਵਿਖਾਉਂਗੀ।
ਚਲੋ ਕਰੀ ਮੇਰੇ।
ਦੂਜੀ ਗੱਲ ਇਹ ਆ ਕਿ ਅਜੇ ਫਿਰ ਵਿੱਚ ਮੈਂ ਥੋੜ੍ਹੀ ਬਿਮਾਰ ਹੋਣ ਕਰਕੇ ਜਾਇਆ ਨਹੀਂ ਗਿਆ ਸ਼ਹਿਰ, ਤੇ ਤਾਂ ਹੀ ਅੱਜ ਗਏ ਸੀ ਕਿ ਦਿਨ ਬੜੇ ਥੋੜ੍ਹੇ ਰਹਿੰਦੇ ਜਾਂਦੇ ਆ ਤੇ ਫਿਰ ਇੰਨੀ ਜਲਦੀ ਸੂਟ ਮਿਲਣੇ ਕਿ ਫਿਰ ਸਟਿਚ ਕਰਾਉਣੇ ਆ ਤੇ ਫਿਰ ਟਾਈਮ ਲੱਗ ਜਾਂਦਾ ਆ।
ਹੂੰ।
ਤੇ ਅਜੇ ਸ਼ੀਸ਼ ਦਾ ਵੀ ਕਰਾਉਣੇ ਆ, ਅਜੇ ਤੇ ਸਾਡੇ ਸ਼ੀਸ਼ ਦਾ ਬੜਾ ਕੁਝ ਬਣਨਾ ਆ ਤੇ ਫਿਰ ਸਾਰਿਆਂ ਦੇ।
ਹਾਂ, ਟਾਈਮ ਲੱਗ ਜਾਣਾ। ਅਜੇ ਤਾਂ ਮੈਂ ਵੀ ਕੱਪੜੇ ਬਣਾਉਣੇ ਆ, ਅਜੇ ਅਸੀਸ ਨੇ ਬਣਾਉਣੇ ਬਣਾਉਣੇ, ਮੈਂ ਵੀ ਬਣਾਉਣੇ ਆ।
ਤੁਹਾਡੇ ਨਹੀਂ ਕੋਈ ਗੱਲ, ਤੁਹਾਡੇ ਬਣੇ ਹੀ ਹੁੰਦੇ ਆ, ਮੁੰਡਿਆਂ ਦੇ ਹੁੰਦੇ ਹੀ ਹੁੰਦੇ ਆ।
ਮੇਰੇ ਕੱਪੜੇ ਬਣੇ ਹੀ ਨਹੀਂ ਅਜੇ ਤੱਕ। ਅੱਛਾ, ਬਸ ਠੀਕ ਹੈ, ਕਿਉਂ ਨਹੀਂ ਹੁੰਦੇ ਮੁੰਡਿਆਂ ਦੇ?
ਮੁੰਡਿਆਂ ਦਾ ਤਾਂ ਇੱਕ ਪੈਂਟ ਕੋਟ ਹੀ ਪਤਾ ਨਹੀਂ ਕਿੰਨੇ ਵਾਰ ਵਿਆਹਾਂ 'ਚ ਚੱਲ ਜਾਂਦਾ ਹੈ ਨਾ। ਵੈਸੇ ਗੱਲ ਇੱਕ
ਸਹੀ ਗੱਲ ਹੈ, ਇੱਕੋ ਪੈਂਟ ਕੋਟ ਡਰਾਈ ਕਲੀਨ ਕਰਾ ਕਰਾ ਕੇ ਪਾਈ ਜਾਂਦੇ ਹੋਈ।
ਸਹੀ ਗੱਲ ਨਾ, ਤੇ ਤੁਹਾਨੂੰ ਕਾਹਦੀਆਂ ਇੰਨੀਆਂ ਗੁੱਸੀਆਂ ਚੜੀ ਜਾਂਦੀਆਂ ਆ? ਇੱਧਰ ਅਸੀਸ ਇੱਧਰ ਵੇਖਿਓ।
ਮੰਮੀ ਪਾਪਾ ਸੋਹਣੇ ਲੱਗਦੇ ਆ ਹੈ ਓਏ।
ਆਹੋ, ਉਹ ਤੇ ਇਵੇਂ ਉਹਦਾ ਇਹ ਹੁੰਦਾ ਆ, ਅਸੀਸ ਨੂੰ ਇਵੇਂ ਹੁੰਦਾ ਕਿ ਸਾਰਾ ਦਿਨ ਜਿਵੇਂ ਪਾਪਾ ਦੇ ਨੀਚੇ ਹੁੰਦੇ ਆ, ਦੁਕਾਨ ਤੇ ਕੰਮ ਕਰਦੇ, ਤੇ ਅਸੀਂ ਘਰ, ਤੇ ਇਹ ਵੇਲੇ ਜਦੋਂ ਆਉਂਦੇ ਤੇ ਬਸ ਕਹਿੰਦੀ ਇੱਦਾਂ ਨਾਲ ਨਾਲ ਖੜ ਕੇ ਖਲੋਤੇ ਰਹੋ ਤੇ ਬਸ ਉਹਨੇ ਖੇਡੀ ਜਾਣਾ, ਖੁਸ਼ ਹੋਈ ਜਾਣਾ।
ਹਾਂ। ਹਾਂ, ਉਹਨੇ ਖੇਡੀ ਜਾਣਾ, ਵੇਖ ਕੇ ਖੁਸ਼ ਹੋਈ ਜਾਂਦੀ ਰਹਿੰਦੀ ਆ।
ਬੜੀ ਖੁਸ਼ ਹੁੰਦੀ ਆ ਇਹ ਵੇਲੇ ਵੇਖ ਕੇ ਸਾਨੂੰ।
ਤੇ
ਉੱਧਰ ਦੇਖੋ।
ਜੇ ਵਿੱਚ ਦਾਦਾ ਦਾਦੀ ਆ ਜਾਏ ਤੇ ਫਿਰ ਉਹਨਾਂ ਨੂੰ ਆਂਦੀ ਤੁਸੀਂ ਪਾਸੇ ਹੋ ਜਾਓ।
ਹਾਂ, ਦਾਦੀ ਨੂੰ ਇਹ ਆਂਦੀ ਆ ਕਿ ਦਾਦੂ ਲਾਗੇ ਚੱਲ ਜਾਓ, ਮੰਮੀ ਪਾਪਾ ਦੀ ਜੋੜੀ ਵੱਖਰੀ, ਤੁਸੀਂ ਵੱਖਰੇ।
ਹਾਂ, ਤੁਸੀਂ ਵੱਖਰੇ।
ਬੜਾ ਖਰਾਬ ਬੱਚਾ ਜੇ ਇਹ, ਬੜਾ ਖਰਾਬ ਬੱਚਾ ਜੇ। ਹਾਂਜੀ, ਕਰਕੇ ਦਿਖਾ ਦਿਓ ਕਿੱਦਾਂ, ਕਿਵੇਂ ਕਿਵੇਂ। ਚਲੋ ਕਰੋ, ਚਲੋ ਚਲੋ ਕਰੋ ਅਸੀਸ।
ਸੀਸ, ਸੀਸ, ਚਲੋ ਮੈਂ ਜਾਵਾਂ, ਸੀਸ ਮੈਂ ਜਾਵਾਂ।
ਚਲੋ ਪਾਪਾ ਨਹਾਈ ਕਰ ਲੈਣਗੇ, ਪਾਪਾ ਨਹਾਈ ਕਰ ਲੈਣ,
ਕੀ ਹੋ ਗਿਆ ਵਾ?
ਪਾਪਾ ਨਹਾਈ ਕਰ ਆਉਣ।
ਜਾਵਾਂ ਨਾ, ਮੈਂ ਨਹਾਈਆਂ ਕਰਦਾ ਉੱਥੇ ਰਹਿ।
ਉਧਰ ਦੇਖੋ ਨਾ, ਪਾਪਾ ਨੂੰ ਕਹਿੰਦੀ ਨਹਾਉਣ ਨਹੀਂ ਜਾਣਾ, ਇੱਥੇ ਹੀ ਰਹੋ, ਪਾਪਾ ਮੰਮਾ ਲਾਗੇ। ਉਧਰ ਵੇਖੋ, ਵੇਖਣ ਆਈ ਆ। ਫੇਰ ਜਾਓ ਤੁਸੀਂ, ਫੇਰ ਜਾਓ ਪਲ, ਫੇਰ ਜਾਓ। ਉਧਰ ਦੇਖੋ, ਨਹੀਂ, ਤੁਸੀਂ ਜਿੱਧਰ ਨੂੰ ਉਹ ਲੈ ਕੇ ਜਾਂਦੀ ਉਧਰ ਨੂੰ ਜਾਓ ਨਾ, ਤੁਸੀਂ ਆਪਣੇ ਹਿਸਾਬ ਨਾਲ ਨਾ ਜਾਓ। ਇਹ ਅਬ ਦੇਖਿਓ, ਚਲੋ ਕਿ ਚਲੋ ਮੰਮਾ ਕੋਲ ਚਲੋ। ਲੈ ਬਸ ਪਾਪਾ ਨੂੰ ਮੰਮਾ ਕੋਲ ਛੱਡ ਕੇ ਜਾਣਾ। ਕੀ ਵੇਲੇ ਤੇ ਬੱਚਿਆਂ ਦਾ ਕੀ ਹੁੰਦਾ ਹੈ, ਕਿੰਨੀ ਇਹਨੂੰ ਖੁਸ਼ੀ ਮਿਲਦੀ ਹੈ ਕਿ ਪਾਪਾ ਇੱਥੇ ਖਲੋਤੇ ਰਹਿਣ ਮੰਮਾ ਲਾਗੇ।
ਬੰਦੇ ਵਾਲੇ ਨਹਾਉਣ ਤੋਂ ਲੇਟ ਕਰ ਦਿੰਦੀ ਆ ਇਸੇ ਚੱਕਰ ਦੇ ਵਿੱਚ ਹੀ।
ਇਹਨੇ 10-15 ਮਿੰਟ ਇਦਾਂ ਹੀ ਕੱਢਣੇ ਹੁੰਦੇ ਆ, ਇੰਨੀ ਖੁਸ਼ ਹੋਣਾ ਟੂ ਜਿਹਾ।
ਹਾਂ।
ਲੈ ਲੈ ਲੈ, ਇਹ ਕਿਤੇ ਸੋਹਣਾ ਜਿਹਾ ਪੁੱਤ ਆ, ਇਹ ਤੇ ਕਿਤੇ ਸੋਹਣਾ ਜਿਹਾ ਪੁੱਤ ਆ।
ਐ ਐ ਚਲ ਚਲ ਚੱਲ ਚੱਲ।
ਨਹੀਂ ਪੁੱਤ, ਨਹਾ ਲੈਂਦੇ ਪਾਪਾ ਨੂੰ, ਨਹਾਈ ਕਰ ਲੈਂਦੋ।
ਮੈਂ ਵੀ ਲੱਗਾ ਇੱਥੇ, ਇੱਥੇ ਮੈਂ ਵੀ ਲੱਗਾ, ਮੈਂ ਵੀ ਲੱਗਾ ਇੱਧਰ। ਆ ਆ, ਮੈਂ ਫੜ ਲਈ। ਅੱਛਾ, ਚੱਲ ਮੈਂ ਫੜ ਲਈ, ਚੱਲ ਫੜ ਲਈ, ਚੱਲ ਉੱਥੇ ਪਾ ਕਰ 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 ਇੱਥੇ, ਚੱਲ ਚੱਲ ਚੱਲ।
ਚੱਲ ਇੱਥੇ ਖਲੋ ਮੰਮਾ ਲਾਗੇ।
ਇੱਥੇ ਖਲੋ ਜਾ, ਚੱਲ ਖਲੋ ਜਾ, ਖਲੋ ਜਾ ਇੱਥੇ, ਚੱਲ ਇੱਥੇ ਮੈਂ ਵੀ ਖਲੋ ਗਈ।
ਉਹ ਪਾਪਾ ਵੀ ਖਲੋ ਗਏ, ਦਾਦੂ ਵੀ।
ਤੂੰ ਚੱਲ।
ਨਹੀਂ ਨਹੀਂ, ਓਕੇ ਆ।
ਆ ਕਿੱਡੀ ਖੁਸ਼ ਹੈ। ਨਹੀਂ, ਕਿੰਨਾ ਖੁਸ਼ ਹੋਇਆ ਮੇਰਾ ਪੁੱਤ ਸਾਰਿਆਂ ਨੂੰ ਵੇਖ ਕੇ।
ਆ ਜਾਓ ਇੱਥੇ।
ਨਗਰੇ ਵੇ ਤੂੰ ਐ ਐ ਉਧਰੇ।
ਇਹ ਆ ਚਲੇ, ਆ ਮੈਂ ਚਲੇ।
ਕਹਿੰਦੀ ਹੁਣੀ ਇੱਕੋ ਲਾਈਨ 'ਚ ਲੱਗ ਗਏ ਸਾਰੇ ਜਣੇ, ਕਿੱਡੀ ਖੁਸ਼ ਹੁੰਦੀ ਜੇ।